ਸਰ, ਸਤਿ ਸ਼੍ਰੀ ਅਕਾਲ।
ਕੀ ਹਾਲ ਜੀ? ਠੀਕ, ਵਧੀਆ।
ਮੈਂ ਖਜਿੰਦਰ ਜੀ ਦਾ ਭਤੀਜਾ। ਇੱਥੇ ਆਉਣ ਤੇ ਪਹਿਲਾਂ ਤਾਂ ਬਹੁਤ ਸ਼ੁਕਰੀਆ ਅਦਾ ਕਰਦਾ ਡਾਕਟਰ ਦੁੱਗਲ ਜੀ ਦਾ ਔਰ ਗੁਰੂ ਨਾਨਕ ਦੇਵ ਕਾਲਜ ਦਾ, ਕੈਂਪਸ ਦਾ। ਪਲੱਸ ਮੈਂ ਅੱਜ ਬੱਚਿਆਂ 'ਚ ਉਤਸ਼ਾਹ ਦੇਖ ਕੇ ਇਸ ਮੀਟ ਦਾ ਬੜਾ ਅੱਛਾ ਲੱਗਾ ਕਿ ਬੱਚੇ ਇਹ ਕਿਸੇ ਨਸ਼ਿਆਂ ਤੋਂ ਦੂਰ ਰਹਿ ਕੇ ਸਪੋਰਟਸ ਵੱਲ ਇੰਨਾ ਵਧੀਆ ਵੱਡਾ ਉਤਸ਼ਾਹ ਮੈਂ ਦੇਖਦਾ ਕਾਲਜ ਦੇ ਵਿੱਚ। ਅੱਜ ਇੰਨਾ ਪਾਰਟਿਸਪੈਂਟ ਦੇਖ ਕੇ ਅੱਜ ਮੈਨੂੰ ਬੜਾ ਅੱਛਾ ਲੱਗਾ ਬਈ ਬੱਚੇ ਸਾਡੇ ਬਿਲਕੁਲ ਸਹੀ ਡਾਇਰੈਕਸ਼ਨ 'ਚ ਤੁਰ ਪਏ ਨੇ। ਤੇ ਮੈਂ ਉਮੀਦ ਕਰਦਾ ਹਾਂ ਵੀ ਸਾਡੇ ਜਿਹੜੇ ਆ ਇਹਨਾਂ ਦੇ ਟੀਚਰਸ ਔਰ ਮੈਂ ਇਹਨਾਂ ਨੂੰ ਵਧਾਈ ਦੇਵਾਂਗਾ, ਟੀਚਰਸ ਔਰ ਪ੍ਰਿੰਸੀਪਲ ਸਾਹਿਬ, ਆਪਣੇ OSD Duggal ਸਾਹਿਬ ਨੂੰ ਵੀ ਜਿਨ੍ਹਾਂ ਨੇ ਇੱਕ ਅੱਛਾ ਉਪਰਾਲਾ ਕੀਤਾ।
ਕੀ ਕਹਿਣਾ ਚਾਹੁੰਦੇ ਸਰ?
ਸਰ, ਅੱਜ ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਕਾਲਜ ਦੇ ਵਿੱਚ ਆਉਣ ਦਾ ਮੌਕਾ ਮਿਲਿਆ ਔਰ ਬਹੁਤ ਅੱਛਾ ਲੱਗਾ ਕਿ ਬੱਚਿਆਂ ਦੇ ਵਿੱਚ ਮੈਂ ਦੇਖਿਆ ਕਿ ਉਤਸ਼ਾਹ ਆ ਔਰ ਜੋ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ ਨੇ ਇਹ ਉਪਰਾਲਾ ਕੀਤਾ ਸੀ ਕਿ ਨਸ਼ਿਆਂ ਤੋਂ ਦੂਰ ਰਹਿਣ ਵਾਸਤੇ, ਔਰ ਮੈਂ ਦੇਖਿਆ ਕਿ ਸਾਡੇ ਪ੍ਰੋਫੈਸਰ ਦੁੱਗਲ ਜੀ ਨੇ ਇਹ ਜਿਹੜਾ ਕਾਲਜ ਦੇ ਵਿੱਚ ਅੱਜ ਮਾਹੌਲ ਦੇਖ ਕੇ ਬਹੁਤ ਮਨ ਖੁਸ਼ ਹੋਇਆ ਕਿ ਜੇ ਇਸ ਤਰ੍ਹਾਂ ਹੀ ਬੱਚੇ ਸਾਡੇ ਇਸ ਗੇਮਾਂ ਦੇ ਵਿੱਚ ਭਾਗ ਲੈਂਦੇ ਰਹਿਣਗੇ ਤੇ ਇਹ ਸਾਡਾ ਜਿਹੜਾ ਪੰਜਾਬ ਆ, ਜਿੱਦਾਂ ਸਾਡਾ ਪੰਜਾਬ ਪਹਿਲਾਂ ਹੁੰਦਾ ਸੀਗਾ, ਇਹ ਉਹਦੇ ਵਰਗਾ ਰੰਗਲਾ ਪੰਜਾਬ ਬਣ ਜਾਏਗਾ ਜੀ। ਔਰ ਮੈਨੂੰ ਇੱਥੇ ਇੱਕ ਹੋਰ ਕਹਿਣ ਬੜੀ ਕਿ ਸਾਡੇ ਵਿੱਚ ਸਾਡੇ ਓਲੰਪੀਅਨ ਗੁਰਦੀਪ ਕੁਮਾਰ ਜੀ ਆਏ ਹੋਏ ਆ ਔਰ ਉਹਨਾਂ ਦੇ ਆਉਣ ਨਾਲ ਵੀ ਦੇਖਿਆ ਕਿ ਬੱਚਿਆਂ ਦੇ ਵਿੱਚ ਬੜਾ ਹੀ ਉਤਸ਼ਾਹ ਸੀਗਾ ਕਿ ਇਹੋ ਜਿਹੇ ਵੀ ਪਲੇਅਰ ਓਲੰਪੀਅਨ ਦੇ, ਔਰ ਉਹਨਾਂ ਨੂੰ ਫੀਲ ਹੁੰਦਾ ਕਿ ਅਸੀਂ ਵੀ ਇੱਦਾਂ ਦੇ ਪਲੇਅਰ। ਬਹੁਤ ਖੁਸ਼ ਹੈ ਕਿਉਂਕਿ ਉਹਨਾਂ ਨੇ ਸਾਡੀਆਂ ਬੱਚਿਆਂ ਦੇ ਔਰ ਉਹਨਾਂ ਨੂੰ ਮਾਵਾਂ ਨੂੰ ਪੁੱਛੋ, ਉਹਨਾਂ ਭੈਣਾਂ ਨੂੰ ਪੁੱਛੋ ਜਿਨ੍ਹਾਂ ਦੇ ਭਰਾ ਚਲੇ ਗਏ ਆ, ਕਿਉਂਕਿ ਇਹਦਾ ਦੁੱਖ ਬਹੁਤ ਮਾੜਾ ਹੁੰਦਾ। ਔਰ ਸੀਐਮ ਸਾਹਿਬ ਭਗਵੰਤ ਮਾਨ ਜੀ ਦੇ ਇਹ ਉਪਰਾਲਾ ਕਰਕੇ ਸਾਰੇ ਹੀ ਪੰਜਾਬ ਵਾਸੀ ਇਸ ਚੀਜ਼ ਤੋਂ ਬਹੁਤ ਖੁਸ਼ ਨੇ ਕਿ ਜੋ ਇਹ ਕਰ ਰਹੇ। ਧੰਨਵਾਦ, ਜੈ ਹਿੰਦ।